ਸੋ ਇਸ ਵੇਲੇ ਦੀ ਵੱਡੀ ਖਬਰ ਸ਼ੰਭੂ ਬਾਰਡਰ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਜਿਵੇਂ ਕਿ ਅਸੀਂ ਸਭ ਜਾਣਦੇ ਹਾਂ, ਪਿਛਲੇ ਲੰਬੇ ਸਮੇਂ ਤੋਂ ਕਿਸਾਨੀ ਅੰਦੋਲਨ ਦੇ ਚੱਲਦਿਆਂ ਸ਼ੰਭੂ ਬਾਰਡਰ ਬੰਦ ਪਿਆ ਸੀ। ਉਸ ਉੱਤੇ ਹੁਣ ਮਾਨਯੋਗ ਪੰਜਾਬ ਹਰਿਆਣਾ High court ਨੇ ਹਰਿਆਣਾ ਸਰਕਾਰ ਨੂੰ ਸ਼ੰਭੂ ਬਾਰਡਰ ਨੂੰ ਖਾਲੀ ਕਰਨ ਜਾਂ ਫਿਰ ਕਹਿ ਲਈਏ ਕਿ ਓਪਨ ਕਰਨ ਦੇ ਆਦੇਸ਼ ਜਾਰੀ ਕਰ ਦਿੱਤੇ ਨੇ। ਸੋ ਹਰਿਆਣਾ ਸਰਕਾਰ ਨੂੰ ਮਹਿਜ਼ ਇੱਕ ਹੀ ਹਫ਼ਤੇ ਦਾ ਸਮਾਂ ਮਿਲਿਆ। ਪੰਜਾਬ ਹਰਿਆਣਾ High court ਨੇ ਸਖਤ ਆਦੇਸ਼ ਜਾਰੀ ਕੀਤੇ ਨੇ ਅਤੇ ਕਿਹਾ ਕਿ ਸ਼ੰਭੂ ਬਾਰਡਰ ਨੂੰ ਇੱਕ ਹਫ਼ਤੇ ਦੇ ਅੰਦਰ ਅੰਦਰ ਮੁੜ ਖੋਲ੍ਹਿਆ ਜਾਵੇ। ਲੰਬੇ ਸਮੇਂ ਤੋਂ ਸ਼ੰਭੂ ਬਾਰਡਰ ਬੰਦ ਪਿਆ ਸੀ, ਜਿਸ ਕਾਰਨ ਲੋਕਾਂ ਨੂੰ ਵਲ ਵਲਾ ਕੇ ਇੱਕ ਥਾਂ ਤੋਂ ਦੂਜੀ ਥਾਂ ਦਿੱਲੀ ਤੱਕ ਪਹੁੰਚਣਾ ਪੈ ਰਿਹਾ ਸੀਗਾ ਅਤੇ ਹੁਣ ਆਖਰਕਾਰ ਇਸ ਬਾਰਡਰ ਨੂੰ ਖੋਲ੍ਹਣ ਦੇ High court ਵੱਲੋਂ ਆਦੇਸ਼ ਜਾਰੀ ਕਰ ਦਿੱਤੇ ਗਏ ਨੇ। High court ਨੇ ਹਰਿਆਣਾ ਸਰਕਾਰ ਨੂੰ ਕਿਹਾ ਕਿ ਉਹ ਜਲਦ ਤੋਂ ਜਲਦ ਇਸ ਬਾਰਡਰ ਨੂੰ ਇੱਕ ਹਫ਼ਤੇ ਦੇ ਅੰਦਰ ਸਮੇਂ ਦੇ ਰਹਿੰਦਿਆਂ ਅੰਦਰ ਅੰਦਰ ਇਸ ਨੂੰ ਖਾਲੀ ਕਰ ਦਿੱਤੇ ਕਰ ਦਵੇ। ਨਾਲ ਦੀ ਨਾਲ ਤੁਹਾਨੂੰ ਦੱਸਦੇ ਚੱਲੀਏ ਕਿ ਜਿਹੜੇ ਕਿਸਾਨ ਆਗੂ ਨੇ ਸਰਵਨ ਸਿੰਘ ਪੰਧੇਰ, ਉਹਨਾਂ ਨੇ ਵੀ ਇੱਥੇ ਸਾਫ਼ ਕਿਹਾ ਹੈ ਕਿ ਉਹਨਾਂ ਵੱਲੋਂ ਸ਼ੰਭੂ ਬਾਰਡਰ ਕਦੇ ਵੀ ਨਹੀਂ ਬੰਦ ਕੀਤਾ ਗਿਆ ਸੀ ਜਾਂ ਫਿਰ ਕਹਿ ਲਈਏ ਉਹਨਾਂ ਨੇ ਕਦੇ ਵੀ ਇਸ ਨੂੰ ਬਲੌਕ ਨਹੀਂ ਕੀਤਾ ਸੀ। ਇਹ ਸਾਰਾ ਕੁਝ ਹਰਿਆਣਾ ਸਰਕਾਰ ਨੇ ਹੀ ਕੀਤਾ ਸੀ ਕੇਂਦਰ ਦੀ ਸਰਕਾਰ ਨਾਲ ਮਿਲ ਕੇ। ਸੋ ਅਜਿਹੇ ਇਲਜ਼ਾਮ ਉਹਨਾਂ ਨੇ ਲਗਾਏ ਨੇ ਤੇ ਉਹਨਾਂ ਨੇ ਸਵਾਗਤ ਕੀਤਾ ਕਿ ਜੇਕਰ ਬਾਰਡਰ ਖੁੱਲ ਜਾਂਦਾ ਹੈ, ਸ਼ੰਭੂ ਬਾਰਡਰ ਖੁੱਲ ਜਾਂਦਾ, ਤਾਂ ਉਹਨਾਂ ਨੂੰ ਆਪਣੀ ਹੱਕ ਤੇ ਹੱਕ ਦੀ ਜਿਹੜੀ ਆਵਾਜ਼ ਹੈ ਉਹ ਦਿੱਲੀ ਤੱਕ ਪਹੁੰਚਾਉਣੀ ਸੌਖੀ ਹੋ ਜਾਵੇਗੀ। ਸੋ ਕਹਿ ਲਈਏ ਸਰਵਨ ਸਿੰਘ ਪੰਧੇਰ ਹੋਣਾ ਨੇ ਮਾਨਯੋਗ High court ਦੇ ਫੈਸਲੇ ਦਾ ਸਵਾਗਤ ਕੀਤਾ, ਉਹਨਾਂ ਨੇ ਆਦੇਸ਼ ਨੂੰ ਸਿਰ ਮੱਥੇ ਮੰਨਿਆ। ਉਹਨਾਂ ਨੇ ਨਾਲ ਹੀ ਉਮੀਦ ਕੀਤੀ ਹੈ ਕਿ ਹਰਿਆਣਾ ਸਰਕਾਰ ਵੀ ਜਲਦ ਇਸ ਉੱਤੇ ਅਮਲ ਕਰੇਗੀ ਅਤੇ ਜਿਹੜਾ ਬੈਰੀਗੇਟ ਕਿੱਲੀਆਂ ਲਾ ਕੇ, ਬੈਰੀਗੇਟਿੰਗ ਕਰਕੇ, ਸੀਮੈਂਟ ਦੀਆਂ ਸਿੱਲਾਂ ਲਾ ਕੇ ਸੀਲ ਕੀਤਾ ਸੀਗਾ, ਆਖਰਕਾਰ ਹੁਣ ਉਸ ਨੂੰ ਖੋਲ੍ਹਣ ਦਾ ਸਮਾਂ ਆ ਚੁੱਕਿਆ ਹੈ। ਕਿਉਂਕਿ ਲੰਬੇ ਸਮੇਂ ਤੋਂ ਜਦ ਤੋਂ ਅੰਦੋਲਨ ਚੱਲ ਰਿਹਾ ਸੀਗਾ ਤਾਂ ਵੱਖ-ਵੱਖ ਲੋਕ ਪਿੰਡਾਂ ਦੇ ਰਸਤੇ ਹੁੰਦੇ ਹੋਏ ਦਿੱਲੀ ਵੱਲ ਜਾਂਦੇ ਸੀ, ਉਹਨਾਂ ਨੂੰ ਕਾਫੀ ਵਲਾ ਪੈਂਦਾ ਸੀਗਾ ਤੇ ਜਿਸ ਨੂੰ ਚੱਲਦਿਆਂ ਹੁਣ ਕਿਤੇ ਨਾ ਕਿਤੇ ਉਹਨਾਂ ਯਾਤਰੀਆਂ ਦਾ ਵੀ ਸਮਾਂ ਬਚੇਗਾ, ਖੱਜਲ ਖੁਆਰੀ ਘਟੇਗੀ। ਤੇ ਨਾਲ ਦੀ ਨਾਲ ਜਿਹੜੇ ਬਾਰਡਰ ਦੇ ਲਾਗੇ ਵਪਾਰੀ ਸੀਗੇ ਉਹ ਵੀ ਪਿਛਲੇ ਸਮੇਂ ਤੋਂ ਪਰੇਸ਼ਾਨ ਸੀਗੇ, ਕਿਉਂਕਿ ਵਪਾਰ ਦੇ ਉੱਤੇ ਖਾਸਾ ਅਸਰ ਪੈ ਰਿਹਾ ਸੀਗਾ। ਡਾਇਵਰਸ਼ਨਸ ਹੋਣ ਕਰਕੇ ਲੋਕਾਂ ਨੂੰ ਦੂਜੇ ਰੂਟ ਅਪਣਾਉਣੇ ਪੈ ਰਹੇ ਸੀ। ਸੋ ਇਸ ਵਿਚਾਲੇ ਆਮ ਲੋਕਾਂ ਦੇ ਲਈ, ਵਪਾਰੀਆਂ ਦੇ ਲਈ, ਕਿਸਾਨਾਂ ਦੇ ਲਈ, ਹਰ ਇੱਕ ਦੇ ਲਈ ਮਾਨਯੋਗ High court ਨੇ ਆਦੇਸ਼ ਜਿਹੜੇ ਜਾਰੀ ਕੀਤੇ ਨੇ, ਉਹਨਾਂ ਦੇ ਹੱਕ ਵਿੱਚ ਹਰਿਆਣਾ ਸਰਕਾਰ ਨੂੰ ਕਹਿ ਦਿੱਤਾ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਹਰਿਆਣਾ ਸਰਕਾਰ ਬਾਰਡਰ ਨੂੰ ਓਪਨ ਕਰ ਦੇਵੇ ਤਾਂ ਜੋ ਹਰ ਇੱਕ ਨੂੰ ਆਉਣ ਜਾਣ ਦੇ ਵਿੱਚ ਸੁਖਾਲਾ ਮਹਿਸੂਸ ਕੀਤਾ ਜਾ ਸਕੇ। ਇਸ ਸਾਰੇ ਮਸਲੇ ਦੇ ਉੱਤੇ ਕੀ ਕੁਝ ਕਿਹਾ ਹੈ ਆਮ ਆਦਮੀ ਪਾਰਟੀ ਨੇ ਵੀ ਆਪਣੀ ਪ੍ਰਤੀਕਿਰਿਆ ਦਿੱਤੀ ਆ, ਆਓ ਤੁਹਾਨੂੰ ਉਹ ਵੀ ਸੁਣਾ ਦਿੰਨੇ ਆ।
ਦੇਖੋ, ਅੱਜ ਹਰਿਆਣਾ ਪੰਜਾਬ High court ਦਾ ਜਿਹੜਾ ਫੈਸਲਾ ਆਇਆ ਸ਼ੰਭੂ ਬਾਰਡਰ ਨੂੰ ਲੈ ਕੇ, ਇਹ ਸਵਾਗਤਯੋਗ ਕਦਮ ਹੈ। ਅਸੀਂ ਤੇ ਪਹਿਲੇ ਗੱਲ ਤੋਂ ਦਿਨ ਤੋਂ ਇਸ ਚੀਜ਼ ਦੇ ਮੁਦਈ ਰਹੇ ਹੈਗੇ ਹਾਂ ਕਿ ਕਿਸਾਨ ਸਾਡੇ ਆਪਣੇ ਨੇ, ਉਹਨਾਂ ਦੀਆਂ ਮੰਗਾਂ ਬੜੀਆਂ ਜਾਇਜ਼ ਨੇ। ਜੇਕਰ ਉਹ ਆਪਣੀਆਂ ਮੰਗਾਂ ਮਨਾਉਣ ਵਾਸਤੇ ਜਾਂ ਆਪਣੀ ਗੱਲ ਕਹਿਣ ਵਾਸਤੇ ਪ੍ਰਧਾਨ ਮੰਤਰੀ ਨੂੰ ਮਿਲਣ ਲਈ ਦਿੱਲੀ ਜਾਣਾ ਚਾਹੁੰਦੇ ਆ, ਉਹਦੇ ਵਿੱਚ ਗਲਤ ਕੀ ਹੈਗਾ? ਦੋ ਹਜ਼ਾਰ ਤੇਰਾਂ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਨੇ ਖੁਦ ਹੀ ਇੱਕ ਵੀਡੀਓ 'ਚ ਕਿਹਾ ਸੀ ਕਿ ਉਹ ਕਿਸਾਨਾਂ ਦਾ ਪੂਰਾ ਕਰਜ਼ਾ ਵੀ ਮਾਫ ਕਰਨਗੇ, ਉਹ ਸਵਾਮੀਨਾਥਨ ਦੀ ਰਿਪੋਰਟ ਵੀ ਲਾਗੂ ਕਰਨਗੇ ਤੇ ਉਹ ਜਿਹੜਾ ਹੈਗਾ ਐਮਐਸਪੀ ਨੂੰ ਕਾਨੂੰਨੀ ਗਰੰਟੀ ਦੇਣਗੇ।
ਉਹ ਤਾਂ ਕੀ ਹੋਣਾ ਸੀ, ਲੇਕਿਨ ਉਲਟਾ ਦੋ ਹਜ਼ਾਰ ਵੀਹ ਦੇ ਵਿੱਚ ਖੇਤੀ ਦੇ ਤਿੰਨ ਕਾਲੇ ਕਾਨੂੰਨ ਲੈ ਕੇ ਆਂਦੇ, ਜਿਸ ਦੇ ਖਿਲਾਫ ਪੂਰੇ ਦੇਸ਼ ਦੇ ਕਿਸਾਨਾਂ ਨੇ ਜਦੋਜਹਿਦ ਕੀਤੀ, ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋਇਆ। ਔਰ ਉਸ ਤੋਂ ਬਾਅਦ ਪ੍ਰੈਸ਼ਰ ਵਿੱਚ ਆ ਕੇ ਭਾਵੇਂ ਪ੍ਰਧਾਨ ਮੰਤਰੀ ਸਾਹਿਬ ਨੇ ਉਹ ਕਾਨੂੰਨ ਤਾਂ ਵਾਪਸ ਲੈ ਲਏ, ਪਰ ਜਿਹੜਾ ਕਾਨੂੰਨ ਵਾਪਸ ਲੈਣ ਲੱਗਿਆ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਐਮਐਸਪੀ ਦੀ ਕਾਨੂੰਨੀ ਗਰੰਟੀ ਦੇਵਾਂਗੇ, ਉਹ ਅੱਜ ਤੱਕ ਵਫਾ ਨਹੀਂ ਹੋਈ। ਜੇ ਉਹ ਵਫਾ ਨਹੀਂ ਹੋਈ ਤਾਂ ਹੀ ਤਾਂ ਕਿਸਾਨ ਦੁਬਾਰਾ ਜਾਣੇ ਚਾਹੁੰਦੇ ਸੀ। ਪਰ ਹਾਲ ਦੇਖੋ ਕਿ ਹਰਿਆਣਾ ਦੀ ਬੀਜੇਪੀ ਦੀ ਸਰਕਾਰ ਨੇ ਜੋ ਹਾਲ ਬਾਰਡਰ ਤੇ ਕੀਤਾ, ਜਿਸ ਤਰੀਕੇ ਨਾਲ ਕਿਸਾਨਾਂ ਤੇ ਤਸ਼ੱਦਦ ਕੀਤਾ, ਤੇ ਉਸ ਤੋਂ ਬਾਅਦ ਜਿਸ ਤਰੀਕੇ ਨਾਲ ਪੱਕੇ ਤੌਰ ਤੇ ਸੜਕਾਂ ਨੂੰ ਰੋਕਿਆ, ਠੀਕ ਹੈ ਨਾ, ਇਹ ਤਾਂ ਲੋਕਾਂ ਨੂੰ ਬੇਸਿਕਲੀ ਇਨਕਨਵੀਨੀਅੰਟ ਪੈਦਾ ਕਰਨ ਵਾਲਾ ਸੀ, ਇਹ ਲੋਕਾਂ ਦੇ ਵਿੱਚ ਇੱਕ ਤਲਖੀ ਪੈਦਾ ਕਰਨ ਵਾਲਾ ਸੀ। ਸੋ ਇਸ ਕਰਕੇ ਜਿਹੜਾ ਮਾਨਯੋਗ ਹਾਈ ਕੋਰਟ ਦਾ ਇਹ ਫੈਸਲਾ ਆਇਆ, ਇੱਕ ਵਧੀਆ ਫੈਸਲਾ ਹੈਗਾ, ਜਿੱਥੇ ਆਮ ਲੋਕਾਂ ਨੂੰ ਉਸ ਰਸਤੇ ਤੋਂ ਲੰਘਣ ਦੀ ਸਹੂਲਤ ਹੋਏਗੀ, ਉੱਥੇ ਇੱਕ ਵਾਰ ਬੜੀ ਕਲੀਅਰ ਹੋ ਗਈ ਹੈ ਕਿ ਕਿਸਾਨ ਵੀ ਜਿਹੜੇ ਜੇ ਆਪਣੀ ਗੱਲ ਕਹਿਣ ਵਾਸਤੇ ਦਿੱਲੀ ਜਾਣਾ ਚਾਹੁੰਦੇ ਹੈਗੇ ਹੈ, ਸ਼ਾਂਤਪੂਰਨ ਤਰੀਕੇ ਨਾਲ ਆਪਣਾ ਅੰਦੋਲਨ ਕਰਨਾ ਚਾਹੁੰਦੇ ਹੈ, ਔਰ ਸਾਡਾ ਲੋਕਤੰਤਰ ਵੀ ਕਹਿੰਦਾ ਹੈ, ਲੋਕਤੰਤਰ ਦੀ ਮਰਿਆਦਾ ਵੀ ਇਹੀ ਹੈ ਕਿ ਅਸੀਂ ਸ਼ਾਂਤਪੂਰੀ ਤਰੀਕੇ ਨਾਲ ਆਪਣੀ ਗੱਲ ਕਹਿ ਸਕਦੇ ਹਾਂ, ਤਾਂ ਉਹ ਬਿਲਕੁਲ ਉੱਥੇ ਜਾ ਸਕਦੇ ਆ।